ਅੱਜ ਮਾਣਯੋਗ ਜੱਜ ਸਾਹਿਬ ਸੁਣਦੇ ਹੋਣਗੇ, ਫਤਿਹਦੀਪ ਸਿੰਘ ਜੀ ਬਹੁਤ ਸਖਤ ਜੱਜ ਸੀਗੇ ਜੀ, ਉਹਨਾਂ ਨੇ ਮੈਨੂੰ ਬਰੀ ਕੀਤਾ ਜੀ। ਰੱਬ ਉਹਨਾਂ ਦੀ ਉਮਰ ਲੰਬੀ ਕਰੇ। ਉਹਨਾਂ ਨੇ ਨਾ ਮੈਨੂੰ, ਇਹਨਾਂ ਨੂੰ ਉਹਨਾਂ ਨੇ ਫਟਕਾਰਿਆ ਵੀ ਤੁਸੀਂ ਝੂਠਾ ਪਰਚਾ ਹੋਵੇ ਤੇ ਕਿਉਂ ਕਿਉਂ ਭਗਤ ਨੂੰ ਤੰਗ ਕੀਤਾ ਜੀ ਉਹਨਾਂ ਨੇ। ਤੇ ਉਹਨਾਂ ਨੇ ਮੈਨੂੰ, ਫਤਿਹਦੀਪ ਸਿੰਘ ਜੱਜ ਜੀ ਨੇ ਮੈਨੂੰ ਬਰੀ ਕੀਤਾ। ਜਿੱਥੇ ਵੀ ਸੁਣਦੇ ਹੋ, ਪ੍ਰਮਾਤਮਾ ਨੂੰ ਤੰਦਰੁਸਤੀ ਬਖਸ਼ੇ। ਉਹਨਾਂ ਦਾ ਬਰੀ ਕੀਤਾ, ਮੈਂ ਫਿਰ ਕੇਸ 'ਚੋਂ ਬਰੀ ਹੋ ਗਿਆ। ਇਹਨਾਂ ਕੋਲ ਫਿਰ ਮੇਰਾ ਇੱਕੋ ਕੇਸ ਚੱਲਦਾ ਰਿਹਾ, ਚਾਰ ਸੌ ਆਪਣਾ ਇੱਕ ਸੌ ਪੱਚੀ, ਇੱਕ ਸੌ ਪੱਚੀ, ਇੱਕ ਸੌ ਪੱਚੀ, ਉਹਨੂੰ ਪਤਾ ਵੀ ਖਰਚੇ ਦਾ ਕੇਸ। ਫਿਰ ਮੈਂ ਉਹ ਵੀ ਕੇਸ ਜਿਹੜਾ ਹੈਗਾ ਵੀ ਮੈਂ ਜੇਲ੍ਹ ਕੱਟ ਲਈ। ਮੈਂ ਕਿਹਾ ਜੀ ਮੈਂ ਇੱਕ ਤਾਂ ਮੈਂ ਆਪਦੀ ਘਰ ਵਾਲੀ ਥੱਲੇ ਪਾਵਾਂ, ਦੂਜਾ ਮੈਂ ਖਰਚਾ ਭਰਾਂ। ਮੈਂ ਕਿਹਾ ਮੈਨੂੰ ਤਾਂ ਗੋਲੀ ਮਾਰ ਦਿਓ ਤੇ ਜੇਲ੍ਹ ਭੇਜ ਦਿਓ, ਮੈਂ ਕਿਉਂ ਖਰਚਾ ਭਰਾਂ? ਮੈਂ ਜੇਲ੍ਹ ਕੱਟ ਕੇ ਆ ਗਿਆ, ਸਬਰ ਕਰ ਲਿਆ ਜੀ। ਨਾਲੇ ਤਾਂ ਮੈਂ ਖਰਚਾ ਭਰਾਂ, ਨਾਲੇ ਇਹਨੂੰ ਘਰ ਵਾਲੀ ਨੂੰ ਖਰਚਾ ਦੇਵਾਂ, ਨਾਲੇ ਮੈਂ ਇਹ ਮੇਰੀ ਘਰ ਵਾਲੀ ਲਈ ਫਿਰੇ। ਇਸ ਕਰਕੇ ਮੈਂ ਰੱਬ ਦਾ ਭਾਣਾ ਮੰਨ ਕੇ ਮੈਂ ਚਾਰ ਸੌ ਅਠਾਨਵੇਂ ਚੋਂ ਬਰੀ ਹੋ ਗਿਆ ਤੇ ਮੈਂ ਫਿਰ ਚੁੱਪ ਕਰਕੇ ਬਹਿ ਗਿਆ। ਹੁਣ ਮੈਂ ਇਹਨੂੰ ਫਿਰ ਕੋਈ ਪੰਗਾ ਨਹੀਂ ਲਿਆ ਇਹਦੇ ਨਾਲ।